ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੇ ਬੱਚੇ ਨੂੰ ਦੇਖੋ ਢੂਈ ਦੇ ਉੱਪਰ ਬੰਨ੍ਹ ਕੇ ਆਪਣੇ ਕੰਮ ਦੇ ਵਿੱਚ ਧਿਆਨ ਦੇ ਰਹੀ ਹੈ। ਦੇਖੋ ਕਿੰਨੀ ਔਖੀ ਮਿਹਨਤ ਵੀ ਕਰ ਰਹੀ ਹੈ। ਦੋਸਤੋ, ਜਦੋਂ ਮਾਵਾਂ ਆਪਣੇ ਘਰ ਦੇ ਮਾੜੇ ਹਾਲਾਤ ਦੇਖਦੀਆਂ ਤਾਂ ਆਪਣੇ ਕੰਮ ਕਰਨ ਦੇ ਲਈ ਹਿੰਮਤ ਕਰਦੀਆਂ ਨੇ। ਆਪਣੇ ਘਰ ਨੂੰ ਚਲਾਉਣ ਦੇ ਲਈ ਦੇਖੋ ਕਿੰਨੀ ਔਖੀ ਮਿਹਨਤ ਕਰਦੀਆਂ ਨੇ। ਸੱਚੀ ਦੋਸਤੋ, ਮਾਵਾਂ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਹਰੇਕ ਦੁੱਖ ਦੇ ਵਿੱਚ ਖੜ੍ਹ ਜਾਂਦੀਆਂ ਨੇ। ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਨੇ ਦੋਸਤੋ, ਜਿਹੜੀਆਂ ਆਪਣੇ ਬੱਚਿਆਂ ਨੂੰ ਭੁੱਖੇ ਮਰਦਿਆਂ ਨੂੰ ਦੇਖ ਨਹੀਂ ਸਕਦੀਆਂ। ਜਿਸ ਪਰਿਵਾਰ ਨੇ ਗਰੀਬੀ ਦੇਖੀ ਹੋਵੇ, ਆਪਣੇ ਸੁਪਨੇ ਪੂਰੇ ਕਰਨ ਦੇ ਲਈ ਜਿੰਦ ਜਾਨ ਲਾ ਦਿੰਦੀਆਂ ਨੇ। ਸੱਚੀ ਦੋਸਤੋ, ਇਸ ਮਾਂ ਦੇ ਲਈ ਤਾਂ ਸਲਾਮ ਆ। ਮਾਂ ਆਪਣੇ ਪਰਿਵਾਰ ਦੇ ਲਈ ਸਾਰੀ ਉਮਰ ਫਿਕਰਾਂ ਦੇ ਵਿੱਚ ਹੀ ਲੰਘਾ ਲੈਂਦੀ ਹੈ। ਇਸ ਮਾਂ ਤੇ ਅੱਜ ਸਮਾਂ ਮਾੜਾ ਚੱਲ ਰਿਹਾ ਹੈ, ਕਿਸੇ ਦਿਨ ਪਰਮਾਤਮਾ ਸੁੱਖ ਵੀ ਦੇਊਗਾ। ਪਰਮਾਤਮਾ ਇਸ ਮਾਂ ਨੂੰ ਤੰਦਰੁਸਤੀ ਰੱਖੇ ਤੇ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।